ਦੱਸ ਦਈਏ ਕਿ ਪੰਜਾਬ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਰੋਡਵੇਜ਼, ਪਨਬਸ, ਪੀਆਰਟੀਸੀ ਕੰਟਰੈਕਟ ਵਰਕਰ ਦੇ ਪਿਛਲੇ 5 ਦਿਨਾਂ ਤੋਂ ਚੱਲ ਰਹੀ ਹੜਤਾਲ ਅੱਜ ਖਤਮ ਹੋ ਗਈ ਹੈ। ਮਾਮਲੇ ਦੀ ਜਾਣਕਾਰੀ ਯੂਨੀਅਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਨੇ ਸਾਂਝੀ ਕੀਤੀ ਹੈ। ਉਹਨਾਂ ਕਿਹਾ ਕਿ ਹੜਤਾਲ ਦੇ ਦੌਰਾਨ ਪੁਲਿਸ ਨੇ ਕਈ ਕਰਮਚਾਰੀਆਂ ਨੂੰ ਹਿਰਾਸਤ 'ਚ ਲਿਆ ਸੀ। ਉਹਨਾਂ ਤੇ 307 ਵਰਗੀਆਂ ਸੰਗੀਨ ਧਾਰਾਵਾਂ ਤਹਿਤ ਕੇਸ ਦਰਜ ਕੀਤੇ ਗਏ ਸਨ। ਯੂਨੀਅਨ ਨੇਤਾਵਾਂ ਮੁਤਾਬਕ ਮੈਨੇਜਮੈਂਟ ਨੇ ਉਹਨਾਂ ਦੀਆਂ ਮੰਗਾਂ ਤੇ ਸਹਿਮਤੀ ਜ਼ਾਹਰ ਕਰ ਦਿੱਤੀ ਹੈ, ਜਿਸ ਤੋਂ ਬਾਅਦ ਹੜਤਾਲ ਨੂੰ ਸਮਾਪਤ ਕਰਨ ਦਾ ਫੈਸਲਾ ਲੈ ਲਿੱਤਾ ਗਿਆ ਹੈ। ਅਜਿਹੇ ਵਿੱਚ ਲੋਕਾਂ ਨੂੰ ਵੀ ਵੱਡੀ ਰਾਹਤ ਮਿਲੀ ਹੈ। ਵੱਡੀ ਖਬਰ ਸਾਹਮਣੇ ਆਈ ਹੈ ਕਿ ਬੱਸ ਅੱਡਿਆਂ ਤੇ ਮੁੜ ਤੋਂ ਸੀਟੀਆਂ ਵੱਜਣ ਲੱਗੀਆਂ ਨੇ। ਰੋਡਵੇਜ਼ ਪਨਬਸ ਦੀ ਹੜਤਾਲ ਖਤਮ ਹੋਈ ਹੈ। ਯਾਤਰੀਆਂ ਵੱਲੋਂ ਵੀ ਸੁੱਖ ਦਾ ਸਾਹ ਲਿਆ ਗਿਆ ਹੈ। ਨੇਤਾਵਾਂ ਨੇ ਹੜਤਾਲ ਖਤਮ ਹੁੰਦੇ ਹੀ ਸੇਵਾਵਾਂ ਬਹਾਲ ਕਰ ਦਿੱਤੀਆਂ ਤੇ ਬੱਸਾਂ ਫਿਰ ਤੋਂ ਚੱਲ ਗਈਆਂ ਨੇ। ਇਸ ਤੋਂ ਪਹਿਲਾਂ ਕਰਮਚਾਰੀਆਂ ਨੇ ਗ੍ਰਿਫਤਾਰ ਨੇਤਾਵਾਂ ਨੂੰ ਛੱਡਣ ਅਤੇ ਪ੍ਰਾਈਵੇਟਾਈਜੇਸ਼ਨ ਦੇ ਵਿਰੋਧ, ਤਨਖਾਹ ਤੇ ਹੋਰ ਸ਼ਰਤਾਂ ਨੂੰ ਲੈ ਕੇ ਸਰਕਾਰ ਤੋਂ ਮੰਗਾਂ ਰੱਖੀਆਂ ਸਨ, ਜਿਸ ਦੇ ਤਹਿਤ ਹੁਣ ਸਹਿਮਤੀ ਬਣ ਗਈ ਹੈ। Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।
ਜੀ ਸਰ,
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਵੜੈਚ ਆ। ਮੈਂ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ Ludhiana ਦਾ ਸੀਨੀਅਰ ਮੀਤ ਪ੍ਰਧਾਨ ਆ। ਅੱਜ ਸਾਡੀ ਜਿਹੜੀ ਹੜਤਾਲ ਕਿਲੋਮੀਟਰ ਸਕੀਮ ਦੇ ਸੰਬੰਧ ਦੇ ਵਿੱਚ ਕੀਤੀ ਗਈ ਸੀ, ਅੱਜ ਪੰਜਵੇਂ ਦਿਨ ਹੜਤਾਲ ਜਿਹੜੀ ਆ ਸਰਕਾਰ ਦੇ ਨਾਲ ਸਹਿਮਤੀ ਬਣੀ ਆ ਕਿ ਸਾਡੇ ਜਿਹੜੇ ਸਾਥੀ 176 ਦੇ ਕਰੀਬ ਸਾਥੀ 751 ਦੇ ਵਿੱਚ ਅਧੀਨ ਜੇਲ੍ਹਾਂ ਦੇ ਵਿੱਚ ਸੀਗੇ, ਉਹਨਾਂ ਸਾਥੀਆਂ ਨੂੰ ਅੱਜ ਸ਼ਾਮ ਤੱਕ ਰਿਹਾ ਕੀਤਾ ਜਾਏਗਾ ਤੇ ਜਿਹੜੇ ਸਾਥੀਆਂ ਤੇ 109 ਬੀਐਨਐਸ 109, ਯਾਨੀ ਕਿ ਇਰਾਦਾ ਕਤਲ ਵਰਗੇ ਸੰਗੀਨ ਜੁਰਮ ਲਾ ਕੇ ਜੇਲ੍ਹ 'ਚ ਭੇਜਿਆ ਗਿਆ, ਉਹਨਾਂ ਸਾਥੀਆਂ ਦੇ ਵੀ ਪਰਚੇ ਜਿਹੜੇ ਆ ਸਰਕਾਰ ਕੈਂਸਲ ਕਰਵਾਏਗੀ। ਸੋ ਇਹਨਾਂ ਚੀਜ਼ਾਂ ਤੇ ਸਹਿਮਤੀ ਬਣਨ ਉਪਰੰਤ ਜਿਹੜਾ ਹੈਗਾ ਤਕਰੀਬਨ 1 ਵਜੇ ਦੇ ਆਸ-ਪਾਸ ਜਿਹੜੀ ਹੈਗੀ ਪੰਜਾਬ ਦੇ ਵਿੱਚ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਸਰਵਿਸ ਜਿਹੜੀ ਹੈ ਦੁਬਾਰਾ ਚਲਾਈ ਗਈ।
ਸਰ, ਕਿਸੇ ਤਰੀਕੇ ਦੀ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਹੋਣਾ ਹੈਗਾ?
ਦੇਖੋ, ਗਿਲਾ ਸ਼ਿਕਵਾ ਇਹ ਗੱਲਾਂ ਕਰਨ ਦਾ ਮੈਂ ਨਹੀਂ ਸਮਝਦਾ ਕਿ ਇਸ ਸਮੇਂ ਸਮਾਂ ਹੈਗਾ, ਕਿਉਂਕਿ ਅੱਜ ਸਾਨੂੰ ਆਪਣੇ ਸਾਥੀਆਂ ਦਾ ਕੰਸਰਨ ਆ, ਸਾਨੂੰ ਆਪਣੇ ਸਾਥੀਆਂ ਦੀ ਚਿੰਤਾ ਹੈਗੀ। ਜਿਹੜੇ ਸਾਥੀ ਜੇਲ੍ਹਾਂ ਦੇ ਵਿੱਚ ਨੇ, ਸਾਡੀ ਪਹਿਲ ਦੇ ਆਧਾਰ ਤੇ ਕੋਸ਼ਿਸ਼ ਆ ਕਿ ਉਹਨਾਂ ਸਾਥੀਆਂ ਨੂੰ ਬਾਹਰ ਕਢਾਇਆ ਜਾਵੇ ਤੇ ਬਾਕੀ ਜਿਹੜੀ ਆਉਣ ਵਾਲੀ ਰਣਨੀਤੀ ਆ, ਉਹ ਕੱਲ ਸੂਬਾ ਕਮੇਟੀ ਦੀ ਮੀਟਿੰਗ ਤੈਅ ਹੋਏਗੀ, ਉੱਥੇ ਰਣਨੀਤੀ ਤੈਅ ਕੀਤੀ ਜਾਊਗੀ। ਪਰ ਅੱਜ ਸਾਡਾ ਜਿਹੜਾ ਕੰਸਰਨ ਆ, ਸਾਡੀ ਜਿਹੜੀ ਚਿੰਤਾ ਹੈਗੀ, ਉਹ ਆਪਣੇ ਸਾਥੀਆਂ ਨੂੰ ਬਾਹਰ ਕਢਾਉਣਾ ਸੀ, ਜਿਸ ਕਰਕੇ ਸਾਰੀ ਸਰਵਿਸ ਜਿਹੜੀ ਆ ਤੁਰੰਤ ਪ੍ਰਭਾਵ ਦੇ ਨਾਲ ਸ਼ੁਰੂ ਕੀਤੀ ਗਈ ਹੈ।
ਕਿੰਨਾ ਕੁ ਮੁਲਾਜ਼ਮ ਹੈ ਜਿਹੜਾ ਇਸ ਟਾਈਮ ਅੰਦਰ ਹੈ?
ਦੇਖੋ, 176 ਦੇ ਕਰੀਬ ਸਾਥੀ ਜਿਹੜੇ ਨੇ 751 ਦੇ ਵਿੱਚ ਅੰਦਰ ਕੀਤੇ ਗਏ ਸੀ। ਅੱਜ 4 ਦਿਨ ਬੀਤਣ ਦੇ ਬਾਵਜੂਦ ਵੀ 751 ਦੇ ਵਿੱਚ ਵੀ ਪ੍ਰਸ਼ਾਸਨ ਨੇ ਜ਼ਮਾਨਤਾਂ ਨਹੀਂ ਲੈਣ ਦਿੱਤੀਆਂ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਨੇ ਪੂਰਾ ਜ਼ੋਰ ਜ਼ਬਰਦਸਤੀ ਦੇ ਨਾਲ ਸਾਨੂੰ ਦਬਾਇਆ। ਚਲੋ ਕੋਈ ਗੱਲ ਨਹੀਂ, ਸਾਡਾ ਕੰਸਰਨ ਅੱਜ ਸਾਡੇ ਆਪਣੇ ਸਾਥੀਆਂ ਨੂੰ ਰਿਹਾ ਕਰਾਉਣਾ ਸੀ ਤੇ ਉਸ ਦੇ ਇਵਜ਼ ਦੇ ਵਿੱਚ ਅਸੀਂ ਸਰਕਾਰ ਨੇ ਜੇ ਇੱਕ ਕਦਮ ਸਾਡੇ ਵੱਲ ਵਧਾਇਆ ਤਾਂ ਅਸੀਂ ਸਰਵਿਸ ਜਿਹੜੀ ਆ ਤੁਰੰਤ ਪ੍ਰਭਾਵ ਨਾਲ ਸਾਰੀ ਚਲਾ ਦਿੱਤੀ ਆ। ਹੁਣ ਵਾਰੀ ਸਰਕਾਰ ਦੀ ਆ ਕਿ ਸਰਕਾਰ ਸਾਡੇ ਸਾਥੀਆਂ ਨੂੰ ਰਿਹਾ ਕਰਦੀ ਆ ਤੇ ਆਪਣੇ ਵਾਅਦੇ ਪੂਰੇ ਕਰਦੀ ਆ।
ਕਿੰਨਾ ਕੁ ਮੁਲਾਜ਼ਮ ਹੈ ਜਿਨ੍ਹਾਂ ਦੇ ਸਖਤ ਧਾਰਾਵਾਂ?
176 ਜਿਹੜੇ ਨੇ ਜੀ 751 ਚ ਨੇ।
ਸਖਤ ਲਾਈਆਂ ਗਈਆਂ।
ਤਕਰੀਬਨ ਜਿਹੜੇ 30 ਦੇ ਕਰੀਬ ਸਾਥੀ ਨੇ, ਉਹਨਾਂ ਦੇ ਉੱਪਰ 109 ਵਰਗੀਆਂ ਧਾਰਾਵਾਂ ਲਾਈਆਂ ਗਈਆਂ ਨੇ।
ਸਰਕਾਰ ਵੱਲੋਂ ਹੁਣ ਕਿਹੜੀ ਕਿਹੜੀ ਮੰਗਾਂ ਮੰਗੀਆਂ ਗਈਆਂ?
ਦੇਖੋ, ਹਾਲੇ ਤੱਕ ਸਿਰਫ ਸਾਡੀ ਜਿਹੜੀ ਗੱਲ ਹੈਗੀ, ਕੱਚੇ ਸਾਥੀਆਂ ਨੂੰ ਪੱਕੇ ਕਰਨ ਦੀ ਗੱਲ ਹੋਵੇ, ਕੋਈ ਆਊਟਸੋਰਸ ਤੋਂ ਕੰਟਰੈਕਟ ਤੇ ਕਰਨ ਦੀ ਗੱਲ ਹੋਵੇ, ਮੰਤਰੀ ਸਾਹਿਬ ਨੇ ਇਹ ਗੱਲਾਂ ਕਹੀਆਂ ਨੇ। ਪਰ ਦੇਖਦੇ ਹਾਂ ਕਿ ਜਦੋਂ ਸਾਡੇ ਸਾਥੀ ਰਿਹਾ ਹੁੰਦੇ ਨੇ ਤੇ ਸਰਕਾਰ ਕਿਹੜੇ ਕਿਹੜੇ ਵਾਅਦੇ ਪੂਰੇ ਕਰਦੀ ਹੈ।
ਮੀਟਿੰਗ ਹੋਏਗੀ ਇਸ ਵਾਰ?
ਦੇਖੋ, ਇਸ ਤੋਂ ਬਾਅਦ ਸਾਡੀ ਜਥੇਬੰਦੀ ਦੀ ਮੀਟਿੰਗ ਅਸੀਂ ਕਰ ਰਹੇ ਹਾਂ।
ਪੰਜਾਬ ਪੱਧਰ ਦੀ ਮੀਟਿੰਗ?
ਪੰਜਾਬ ਪੱਧਰ ਦੀ ਮੀਟਿੰਗ ਕਰਾਂਗੇ। ਉਸ ਮੀਟਿੰਗ ਦੇ ਵਿੱਚ ਅਗਲੀ ਰਣਨੀਤੀ ਵੀ ਤੈਅ ਕਰਾਂਗੇ ਤੇ ਸਰਕਾਰ ਦਾ ਇੰਤਜ਼ਾਰ ਕਰਾਂਗੇ ਕਿ ਸਰਕਾਰ ਆਪਣੇ ਕਿਹੜੇ ਕਿਹੜੇ ਵਾਅਦੇ ਪੂਰੇ ਕਰਦੀ ਹੈ।
कौन कौन सी मांगे रखी थी और उनमें से कितनी मांगे अप्रूव हुई हैं, वो ये थोड़ा।
ਦੇਖੋ, ਸਾਡੀ ਇਸ ਹੜਤਾਲ ਦੇ ਦੌਰਾਨ ਕੋਈ ਵੀ ਮੰਗ ਨਹੀਂ ਸੀ। ਇਹ ਹੜਤਾਲ ਜਿਹੜੀ ਆ ਸਰਕਾਰ ਨੇ ਖੁਦ ਪੈਦਾ ਕੀਤੀ ਸੀ। ਅਸੀਂ ਸਿਰਫ ਗੇਟ ਰੈਲੀਆਂ ਐਲਾਨ ਕੀਤੀਆਂ ਸੀ, ਪਰ ਉਸ ਤੋਂ ਪਹਿਲਾਂ ਹੀ ਰਾਤ ਨੂੰ ਸਾਡੇ ਸਾਥੀਆਂ ਨੂੰ ਘਰਾਂ ਤੋਂ ਗ੍ਰਿਫਤਾਰ ਕੀਤਾ ਗਿਆ। ਉਸ ਗ੍ਰਿਫਤਾਰੀਆਂ ਵਿੱਚ ਗ੍ਰਿਫਤਾਰ ਸਾਥੀਆਂ ਨੂੰ ਛੁਡਾਉਣ ਦੇ ਲਈ ਹੀ ਹੜਤਾਲ ਜਿਹੜੀ ਆ ਪੰਜਵੇਂ ਦਿਨ ਤੱਕ ਪਹੁੰਚ ਗਈ।
टेंडर स्कीम का क्या बना?
ਦੇਖੋ, ਹਜੇ ਤੱਕ ਉਹ ਟੈਂਡਰ ਸਕੀਮ ਉਸੇ ਤਰ੍ਹਾਂ ਹੀ ਚੱਲ ਰਹੀ ਆ। ਉਹਦੇ ਲਈ ਸਾਥੀ ਬਾਹਰ ਆਉਣ, ਉਸ ਤੋਂ ਬਾਅਦ ਦੇਖਦੇ ਹਾਂ।
ਠੀਕ ਹੈ।
उसका अभी भी विरोध किया जाएगा?
ਦੇਖੋ, ਸਾਡੇ ਹਾਲ ਦੀ ਘੜੀ ਤਾਂ ਸਰਕਾਰ ਨੇ ਟੈਂਡਰ ਜਿਹੜੇ ਨੇਗੇ ਉਹ ਖੋਲ ਦਿੱਤੇ ਨੇ। ਠੀਕ ਹੈ ਜੀ, ਉਹ ਟੈਂਡਰ ਖੁੱਲ ਗਏ ਨੇਗੇ ਤੇ ਸਾਡੀ ਪ੍ਰੈਫਰੈਂਸ ਸਿਸਟਮ ਆਪਣੇ ਸਾਥੀਆਂ ਨੂੰ ਰਿਹਾ ਕਰਾਉਣ।